ਭੈਣੇ, ਮੈਂ ਤਾਂ ਆਪ ਬਗਾਨੀ ਝਾਕ ਤੇ ਬੈਠੀ ਆ, ਮੇਰਾ ਤਾਂ ਜੀ ਨਹੀਂ ਸਿਉਣ ਦਿੰਦਾ। ਕਹਿੰਦਾ ਐਵੇਂ ਤੂੰ ਢੋਲੇ ਦੀਆਂ ਲਾ, ਕਹਿੰਦਾ ਐਵੇਂ ਮੱਥਾ ਮਾਰਨ। ਮੈਂ ਤਾਂ ਆਖਿਆ ਸੀ ਮੈਂ ਸਿੱਖ ਲੈਣੀ ਐ।
ਹੂੰ।
ਕਹਿੰਦਾ ਐਵੇਂ ਤੂੰ ਨਜ਼ਾਰੇ ਲੈ, ਆਪਾਂ ਨੂੰ ਕੀ ਲੋੜ ਆ ਮੱਥਾ ਮਾਰਨ ਦੀ?
ਸਹੀ ਗੱਲ ਹੈ।
ਆਪਦਾ ਸਿਉਂਤੇ ਸਤਾਏ ਭੇਜਤੇ ਧੀ ਨੇ, ਆਪਾਂ ਨੂੰ ਕੀ ਲੋੜ ਆ ਲੈਂਸਾਂ ਲਾ ਕੇ ਸਾਰਾ ਕੁਝ ਕਰਕੇ?
ਬੱਬੂ ਨੇ।
ਆਪਾਂ ਨੂੰ ਕੀ ਲੋੜ ਆ ਮੱਥਾ ਮਾਰਨ ਦੀ?
ਹੂੰ।
ਤੁਹਾਡੀਆਂ ਨਣਦਾਂ ਵਰਗੀਆਂ ਕਿਸੇ ਦੀਆਂ ਨਣਦਾਂ ਹੈ ਹੀ ਨਹੀਂ। ਨਾਲੇ ਮੈਂ ਤੈਨੂੰ ਦੱਸਾਂ ਗੱਲ, ਇਹੋ ਜਿਹੀਆਂ ਹੈ ਨਹੀਂ ਕਿਸੇ ਦੇ।
ਅੱਛਾ। ਤੇ ਸਾਡੇ ਤਾਂ ਬਾਹਲੇ ਭੰਤ ਗਾਂਗਾ ਬਣੇ।
ਬਾਲੇ ਪੰਥ ਨੂੰ ਕਹੇ ਜਿਹੀਆਂ ਨਹੀਂ।
ਬਾਹਲੇ ਬਸ ਸਾਰੇ ਰੰਗ ਹੀ ਆ।
ਤੁਸੀਂ ਵੀ ਕਿਸੇ ਦੀਆਂ ਨਣਦਾਂ ਹੈਗੀਆਂ, ਕਿਸੇ ਭਾਂਤ ਦੀਆਂ।
ਰੰਗ ਬਰੰਗੀ ਆ ਸਾਡੇ ਤਾਂ।
ਕੋਈ ਨਹੀਂ, ਇੱਕ ਰੰਗ ਦੀਆਂ, ਇੱਕ ਸੰਚੇ ਦੀਆਂ, ਇੱਕ ਸੁਭਾਅ ਦੀਆਂ, ਮਿੱਠੇ ਸੁਭਾਅ ਦੀਆਂ।
ਰੰਗ ਬਰੰਗੀਆਂ।
ਆਸਨੇ ਨੂੰ ਰਾਣੀ ਵਧੀਆ ਲੱਗਦੀ ਹੈ।
ਨਾ।
ਨਾ ਲੈ ਨਾ ਲਈ ਜਾਂਦੀ।
ਕੋਈ ਚੰਗੀ ਨਹੀਂ ਲੱਗਦੀ।
ਨਹੀਂ, ਮੈਂ ਤਾਂ ਰਾਣੀ ਵੀ ਵਧੀਆ, ਮੈਂ ਤਾਂ ਇਹ ਵੀ ਵਧੀਆ ਲੱਗਦੀ ਆ, ਮੈਨੂੰ ਤਾਂ ਪਾਇਆ ਵੀ ਵਧੀਆ ਲੱਗਦੀ ਆ।
ਮੈਨੂੰ ਕੀ ਕਰ ਦੂ ਰਾਣੀ? ਮੈਂ ਤਾਂ ਰਾਣੀ ਰੂਣੀ
ਉਹ ਤਾਂ ਤੇਰੇ ਲੀੜੇ ਤੇ ਉਹਦੀ ਤਪ ਦੇ ਲੈਂਦੇ, ਮੈਂ ਤਾਂ ਕੁਛ ਨਹੀਂ ਕਰਦੀ।
ਤੇ ਤੂੰ ਵੀ ਵਧੀਆ ਠੀਕ ਆ। ਮੈਂ ਵੀ ਅੱਜ ਤੱਕ ਮੈਂ ਤੈਨੂੰ ਚੋ- ਉਹ ਨਿੰਦਿਆ ਕਰਦੀ ਨਹੀਂ ਫੜਿਆ ਅੱਜ ਤੱਕ। ਜਿੱਦੇ ਫੜੀ ਗਈ ਉਹਦੇ ਭੇਡ ਲੱਗਣ ਲੱਗ ਜਾਈ। ਜਿੱਦੇ ਮੈਂ ਚੁਗਲੀ ਕਰਦੀ ਫੜ ਲਈ ਤਾਂ,
ਆਪ ਅਸੀਂ ਤਾਂ, ਮੈਂ ਤਾਂ ਜਿਹੜੀ ਗੱਲ ਕਹੂੰ ਮੂੰਹ ਤੇ ਕਹੂੰ, ਮੈਂ ਕਿਸੇ ਦੀ ਚੁਗਲੀ ਨਹੀਂ ਕਰਦੀ।
ਜਿੱਦੇ ਮੈਂ ਚੁਗਲੀ ਕਰਦਾ ਬੰਦਾ ਫੜ ਲਾ, ਫੇਰ ਨਹੀਂ ਮੇਰਾ ਮਨ ਮਿਲਦਾ ਤਾਈ ਜੀ।
ਅਸੀਂ ਚੁਗਲੀ ਨਹੀਂ ਕਰਦੀਆਂ, ਅਸੀਂ ਤਾਂ ਜਿਹੜੀ ਗੱਲ ਕਹਿਣੀ ਸਾਡਾ ਤਾਂ ਫੜਨੀ
ਮੂੰਹ ਤੇ ਕਹਿੰਦੇ ਮੈਨੂੰ ਦੁੱਖ ਲੱਗੂਗਾ।
ਝੂਠ ਝੂਠਾ ਤਾਂ ਕੋਈ ਗੱਲ ਨਹੀਂ, ਸਿਆਉਣ ਦੀ ਜਾਂ ਨਹੀਂ, ਇਹ ਕੋਈ ਗੱਲ ਨਹੀਂ ਹੈਗੀ ਵੀ ਨਾ ਵੀ ਕੰਮ ਨਹੀਂ ਹੁੰਦਾ ਨਾ।
ਅਸੀਂ ਤਾਂ ਮੂੰਹ ਤੇ। ਮੇਰੀ ਸੱਸ ਨੂੰ ਵੀ ਪਤਾ ਏ, ਨਹੀਂ ਸਾਡੀ ਮੰਮੀ ਨੂੰ ਵੀ ਪਤਾ ਵੀ ਜਿਹੜੀ ਗੱਲ ਕਹਿ ਦੂਗੀ ਇਹ ਮੂੰਹ ਤੇ ਨਹੀਂ ਕਹਿੰਦੀ, ਚੁਗਲੀ ਨਹੀਂ ਕਰਦੀ। ਸਾਡੇ ਸਾਰੇ ਗਵਾਂਢ
ਮੂੰਹ ਤੇ ਨਹੀਂ ਕਹਿੰਦੀ, ਇਹ ਜਿਹੜੀ ਗੱਲ ਕਹੂੰ ਮੂੰਹ ਤੇ ਨਹੀਂ ਕਹਿੰਦੀ।
ਮੂੰਹ ਤੇ ਕਹੂ, ਸਾਡੇ ਸਾਰੇ ਗਵਾਂਢ ਨੂੰ ਪਤਾ, ਸਾਡੇ ਗਵਾਂਢ ਨੂੰ ਵੀ ਪਤਾ ਵੀ ਇਹ ਕਿਸੇ ਦੀ ਨਿੰਦਿਆ ਚੁਗਲੀ ਕਰਦੀ ਨਹੀਂ, ਕਰੂ ਜਿਹੜੀ ਮੂੰਹ ਤੇ।
ਸਾਰਾ ਦਿਨ ਸਾਰਾ ਦਿਨ ਸਾਰਾ ਦਿਨ ਚੁਗਲੀਆਂ ਕਰਦੀ ਆ।
ਪਹਿਲੇ ਨੰਬਰ ਤੇ ਭੈੜੀਆਂ ਨੇ ਸਾਰੇ ਗਵਾਂਢ 'ਚ।
ਇਹ ਵੀ ਤੇਰੇ ਵਾਲੀ ਅੱਖਰੀ ਆ, ਭੈੜੀ ਆ।
ਹਾਂ, ਭੈੜੀ ਕਹਿੰਦੇ ਫਿਰ।
ਭੈੜੀ ਕਹਿੰਦੇ ਮੈਨੂੰ ਕੋਈ ਜਾਣ ਤਾਂ ਫਿਰ ਸੱਚੀ ਗੱਲ ਕਹਿੰਦੇ ਨੇ ਆਪੇ ਭੈੜੇ। ਸੱਚੀ ਗੱਲ ਤਾਂ ਕਹੀ ਜਾਂਦੀ ਹੈ ਬਈ, ਹਨਾ? ਸੱਚੀ ਗੱਲ ਵਿੱਚ ਵਿਆਹ ਘੋਲਣ ਦਾ ਕੀ ਫਾਇਦਾ?
ਸੱਚੀ ਗੱਲ ਕਹੇ ਤਾਂ ਬਾਬਾ ਬੋਧੀਆਂ ਪੜਦਾ।
ਹਾਂ, ਸੱਚੀ ਗੱਲ ਤਾਂ ਮੈਂ ਤਾਂ ਕੋਈ, ਮੇਰਾ ਮੁੰਡਾ ਵੀ ਉਵੇਂ ਹੀ ਕਹਿੰਦਾ ਤੇ ਸਾਡਾ ਦਰਸ਼ਨ ਵੀ ਨਹੀਂ ਰੁਕਦਾ, ਉਹ ਵੀ ਕਹਿ ਦਿੰਦਾ ਉਹ ਵੀ।
ਸੱਚੀ ਤਾਂ ਮਾੜੀ ਹੈ ਫਿਰ ਇਸ ਜ਼ਮਾਨੇ 'ਚ।
ਇਹ ਤਾਂ ਨਾ ਦੀ ਨਾ ਪੜਾਕਾ ਪਾ ਦਿੰਦੇ ਆ, ਮਗਰੋਂ ਭਾਵੇਂ ਪਛਤਾਵਾ ਹੀ ਹੋ ਜੇ ਵੀ ਆਪਾਂ ਕਹਿਣਾ ਨਹੀਂ ਸੀ ਐ ਐਂ ਕਾਹਤੋਂ ਕਿਹਾ। ਹੁਣ ਮੈਂ ਸਾਡੀ ਮੰਮੀ ਨੂੰ ਗੁੱਸੇ ਜਿਹੇ 'ਚ ਕੁਛ ਨਾ ਕੁਛ ਕਹਿ ਤਾਂ ਦਿੰਦੀ ਐ, ਮਗਰੋਂ ਫਿਰ ਪਛਤਾਵਾ ਜਾ ਹੁੰਦਾ ਵੀ ਵੱਡਾ ਬੰਦਾ ਸੀ, ਕਾਹਨੂੰ ਕਹਿਤਾ। ਗੁੱਸੇ ਜਿਹੇ 'ਚ ਕਿਹਾ ਜਾਂਦਾ ਫਿਰ
ਪਹਿਲਾਂ ਹੀ ਸੋਚ ਲਿਆ ਕਰ।
ਗੁੱਸਾ ਜਿਹਾ ਆ ਜਾਂਦਾ ਫਿਰ, ਤੈਨੂੰ ਪਤਾ ਗੁੱਸਾ ਰੁਕਦਾ ਹੀ ਨਹੀਂ, ਇੰਨਾ ਹੋਇਆ
ਮਨ ਦਾ ਭੈੜਾ।
ਮਨ ਬਾਹਲਾ ਹੋਇਆ, ਰੁਕਦਾ ਨਹੀਂ।
ਗੁੱਸਾ ਮਨ ਦਾ ਹੈ।
ਹਾਂ, ਮਾਨ ਪਹਿਲੇ ਨੰਬਰ ਤੇ ਆ।